ਪਾਣੀ ਕੋਸਾ ਜਿਹਾ, ਇੰਨਾ ਵੀ ਨਹੀਂ ਗਾ, ਠੰਡਾ ਨਹੀਂ ਹੈਗਾ।
ਰਹਿਣ ਤਾਂ ਵਾਹਵਾ ਟਿਕਿਆ ਅੰਦਰ।
ਇਸੀ ਤਾਂ।
ਮਲੱਠੀ ਹੋਵੇ ਫਿਰ ਤਾਂ ਚੱਲ ਮੰਨ ਵੀ ਲਵੇ ਬੰਦਾ।
ਮੱਠੀ ਕਿੱਥੋਂ ਲਿਆਈਏ? ਮੱਠੀ ਤਾਂ ਦੁਕਾਨ ਤੋਂ ਮਿਲੂ।
ਮਲੱਠੀ।
ਮੈਂ ਜੂਏ ਦੇ ਪਿੱਛੇ ਪਿੱਛੇ ਡੱਬਾ ਖੋਹਣ ਤੇ ਤਿਆਰ ਹੋਈ ਫਿਰ। ਮੈਂ ਫਿਰ ਅੱਜ ਦੇਖੋ ਫਿਰ।
Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਤੇ ਅਸੀਂ ਉਡੀਕੀ ਜਾਂਦੇ ਅੱਜ ਟੂਟੀ ਨੂੰ, ਟੂਟੀ ਹਲੇ ਆਈ ਨਹੀਂ, ਧੁੱਪ ਲੱਗ ਚੁੱਕੀ ਹੈ ਦੇਖੋ। ਤੇ ਆ ਉੱਠਣ ਦਾ ਨਾਂ ਨਹੀਂ ਲੈਂਦੇ ਪਏ।
ਆ ਗਈ ਟੂਟੀ? ਟੂਟੀ ਆ ਗਈ?
ਕਿੱਥੇ ਆਈ ਹੈ?
ਆਈ ਨਹੀਂ ਅਜੇ।
ਉਹ ਲਾਈ ਹੈ ਟੂਟੀ ਉੱਥੋਂ?
ਹਾਂ, ਲਾਈ ਹੈ।
ਫਿਰ ਤਾਂ ਆਪੇ ਆ ਜਾਊਗਾ ਪਾਣੀ, ਆ ਜਾਊਗਾ ਫਿਰ ਪਤਾ ਲੱਗ ਜੂਗਾ।
ਆਹ ਵੇਲੇ ਤੜਕੇ ਉੱਠ ਕੇ ਫੋਨ ਲੈ ਕੇ ਬਹਿ ਗਿਆ।
ਦੂਸਰੀ ਵਾਰ ਚਾਵਾਂ ਫੜੀਆਂ ਇਹਨਾਂ ਨੇ ਤੇ ਉਧਰ ਰਹਿਮਤ ਰਜਾਈ ਚ ਲੈ ਕੇ ਬੈਠਾ ਫੋਨ ਸਵੇਰੇ ਸਵੇਰੇ। ਤੂੰ ਦਿੱਤਾ ਤੇ ਉਹਨੇ ਲਿਆ ਵਾ।
ਤੜਕੇ ਫਿਰ ਫੜ ਲੈ ਕੇ ਬਹਿ ਗਿਆ ਨਾ ਤੇ ਫੋਨ ਦੇ ਪੁੱਤ। ਫੋਨ ਲਾਈਏ ਫਿਰ ਲੈ ਲਈ।
ਰਹਿਮਤ ਨੇ ਗੰਦ ਮਾਰਿਆ ਵੇਖੋ ਚੌਕ ਨਾਲ।
ਫਿਰ ਲੈ ਲਈ, ਫੋਨ ਲਾਈਏ। ਠੀਕ।
ਮੈਂ ਚਾਹ ਪਹਿਲੀ ਵਾਰ ਪੀਣ ਲੱਗੀ।
ਕਹਿੰਦਾ ਮੈਂ ਭੂਆ ਦੇ ਮੋਬਾਈਲ ਦਾ ਲੌਕ ਖੋਲ ਲੈਣਾ।
ਤੇ ਪਹਿਲੀ ਚਾਹ
ਪਹਿਲੀ ਵਾਰ ਹੀ ਪੀਣ ਲੱਗੀ ਪਹਿਲੀ।
ਤੇ ਪਹਿਲਾਂ ਨਹੀਂ ਪੀਤੀ? ਤੇ ਬੁੱਲ ਵੇਖ ਕਿੰਨੇ ਭੈੜੇ ਲੱਗੀ ਜਾਂਦੇ ਤੇਰੇ,
ਕੋਈ ਨੀ।
ਜਿਵੇਂ ਭਈਏ ਨੇ ਪਿਚਕਾਰੀ ਮਾਰ ਕੇ ਸੁੱਟੇ ਹੁੰਦੇ।
ਕੀ ਖਾਦੇ ਨੇ? ਪਾਨ ਖਾਦੀ, ਪਾਨ। ਪਾਣੀ ਹੁੰਦੀ ਨੇ।
ਪਾਨ ਪਾਨ ਨਾਲ ਹੁੰਦੇ, ਮੈਨੂੰ ਤਾਂ ਪਤਾ ਨਹੀਂ ਕਾਹਦੇ ਨਾਲ ਹੁੰਦੇ।
ਪਾਨ ਨਾਲ ਕੀ, ਗੁਟਕੇ ਨਾਲ ਹੁੰਦੇ ਨਹੀਂ।
ਗੁਟਕੇ ਨਾਲ ਆਹੋ ਗੁਟਕਾ ਹੀ ਹੁੰਦਾ।
ਹਾਂ, ਗੁਟਕਾ
ਤੇ ਉਹ ਵੇਖਿਆ ਫੋਨ ਲੈ ਗਿਆ ਪਾਪਾ ਫੜ ਕੇ।
ਗੁਟਕੇ ਨਾਲ।
ਤੇ
ਰਹਿ ਤੇ ਮੈਂ ਕੀ ਖਾਦਾ?
ਭੂਆ ਨੇ ਇੱਥੇ ਕੀ ਹੋਇਆ?
ਟੱਟੀ ਖਾਦੀ ਉਹ ਕੁੜੀ ਜਾਂਦਾ
ਉਹ ਤੁਹਾਡਾ ਸਵੇਰੇ ਸਵੇਰੇ ਉਹਨੇ ਕਹਿਣਾ ਹੀ ਐ ਐਵੇਂ ਤੇ ਮੂੰਹ ਵੇਖ ਕੇ।
ਆ ਕੁੜੀ। ਰਹਿਣ ਕੀ ਖਾਦਾ? ਰਹਿਣ ਕੀ ਖਾਦਾ ਭੂਆ ਨੇ? ਹੂੰ, ਕੀ ਖਾਦਾ ਭੂਆ ਨੇ? ਹੈਂ? ਉਰੇ ਆ,
ਤੇ ਮੇਰੇ ਵੇਖੋ ਹਾਂ ਸ਼ਾਲ ਲੈ ਕੇ।
ਉਰੇ ਆ।
ਨਾ ਬੇਟਾ, ਐ ਨਹੀਂ ਕਹੀਦਾ ਹੁੰਦਾ ਸਵੇਰੇ ਸਵੇਰੇ, ਤੈਨੂੰ ਜਮਾ ਅਕਲ ਹੈ ਨੀ ਗੀ। ਚਾਹ ਪੀ ਜਾਂਦੀ ਉਹ ਨਾਲ ਨਾਲ ਖਾਣ ਨੂੰ ਦੇਈ ਜਾਂਦਾ। ਹੋਰ ਕੀ ਆ।
ਰਹਿਣ ਕੀ ਖਾਣ ਨੂੰ ਦਿੰਨਾ? ਉਹਦਾ ਫੋਨ ਚਲਾਉਣ ਲੱਗ ਗਿਆ।
ਬਾਹਰ ਵੇਖੋ ਧੁੱਪ ਲੱਗ ਗਈ ਆ, ਬੌਕਰ ਮਾਰਦੀ ਹੁਣ ਵਿਹੜੇ 'ਚ। ਆ ਰਾਤੀ ਪਾਣੀ ਲਿਆਂਦਾ ਸੀ ਤੇ ਕਈ ਨਾਲ ਲੀਕ ਹੋਈ ਜਾਂਦਾ ਇੱਥੇ ਪਾਣੀ, ਚਿੱਕੜ ਵੱਜਿਆ ਪਿਆ।
ਕੀ ਹੋ ਗਿਆ? ਤੇ ਮੈਂ ਕਿਹਾ ਉੱਠ ਉੱਠ ਕੇ ਕਿਤੇ ਇੱਥੇ ਹੀ ਕਰੀ ਜਾਂਦੇ ਆ।
ਨਾ ਇੱਥੇ ਮੂਤਾਂ
ਜਾ ਨੀ ਮੈਂ
ਵੇਖੂ ਵੀ ਤੈਨੂੰ ਪਤਾ ਨਹੀਂ ਰਾਤੀ ਕੈਨ ਜਿਹੜਾ ਚ ਹੁੰਦਾ ਇੱਥੇ।
ਚੇਤਾ ਹੀ ਨਹੀਂ ਆਇਆ ਮੈਨੂੰ ਕਹਿਣ ਚਾਹੁੰਦਾ। ਮੈਂ ਰਾਤ ਨੂੰ ਉੱਠ ਉੱਠ ਕੇ ਇੱਥੇ ਹੀ ਲੱਗੇ ਹੁੰਦੇ ਸਾਰਾ ਕੰਮ।
ਇੱਥੇ ਥੋੜੀ ਤੇ ਬਾਅਦ ਮੈਂ ਤਾਂ ਬਾਥਰੂਮ ਤੋਂ ਬਗੈਰ ਜਾਂਦੀ ਨਹੀਂ।
ਰਹਿਣ ਤੇ ਜਾਂਦਾ ਇੱਥੇ।
ਉਹ ਤਾਂ ਚੱਲ ਛੋਟਾ ਬੱਚਾ ਹੈ ਤੇ ਜਿੱਥੇ ਮਰਜ਼ੀ ਕਰ ਲੈ।
ਹੈਂ ਵੇ, ਕੀ ਗੱਲ ਆ, ਕੀ ਕਰਦਾ?
ਮਿੱਟੀ ਖਾ ਲਾ ਤੂੰ।
ਤੇ ਤੂੰ ਖਾ ਲਾ ਮਿੱਟੀ।
ਰੋਟੀ ਬਣਾਉਣ ਲੱਗਿਆ ਹੋਣਾ ਸੀ। ਤੇ ਰਿਤੂ ਵੇਖ ਕਿਵੇਂ ਪਹੁੰਚਾ ਟੰਗੀ ਫਿਰਦੀ।
ਤੇ ਪਹਿਲਾਂ ਉਧਰੋਂ ਕੰਮ ਕਰਕੇ ਰੋਟੀਆਂ ਪਾਣੀ ਲਾ ਕੇ ਤੇ ਆਉਂਦੇ ਸਾਰੀ ਰੀਤੂ ਨੇ ਪਹਿਲਾਂ ਚੱਕਿਆ ਫੋਨ। ਤੇ ਹੁਣ ਮੈਂ ਬਣਾਉਣ ਲੱਗਿਆ ਰੋਟੀ। ਰੀਤੂ, ਸਬਜ਼ੀ ਗਰਮ ਰੱਖਦੀ ਨਾਲ, ਠੀਕ ਹੈ?
ਰੱਖ ਦਿੰਦੀ ਹਾਂ।
ਤੇ ਰਾਤੀ ਪਾਣੀ ਲੈ ਆਉਂਦਾ ਸੀ, ਪਾਣੀ ਲੈ ਆਉਂਦਾ ਜ਼ਿਆਦਾ ਕਈਨਾਂ ਚ ਹੋਣ ਕਰਕੇ, ਤੇ ਫਿਰ ਮੁੜ ਕੇ ਇਹਨਾਂ ਚ ਪਲਟੀ ਕਰਾਉਣੀ ਪਈ ਇਸ ਕੈਨੀ ਚ। ਵੱਡੇ ਕੈਨੀ ਚ ਪਾਣੀ ਲਿਆਂਦਾ ਸੀ, ਉਹ ਕੈਨਾ ਟੁੱਟਿਆ ਸੀ ਤੇ ਪਤਾ ਨਹੀਂ ਸੀ। ਤੇ ਇੱਕ ਜਿੱਦੇ ਚੂਹਾ ਸਾਡਾ ਡੱਬਾ ਲੈ ਗਿਆ, ਉਹ ਰੈੱਡ ਵਾਲਾ ਹਨਾ, ਖਾਲੀ ਸੀਗਾ, ਧੋ ਕੇ ਰੱਖਿਆ ਸੀ। ਪਤਾ ਕਿੱਥੇ ਲੈ ਗਿਆ ਸੀ ਚੂਹਾ?
ਉਹ ਤਾਂ
ਉਹ ਤਾਂ
ਮੈਂ ਚੂਹੇ ਦੇ ਪਿੱਛੇ ਪਿੱਛੇ ਡੱਬਾ ਖੋਹਣ ਤੇ ਤਿਆਰ ਹੋਈ ਫਿਰ। ਮੈਂ ਫਰਿੱਜ ਤੇ ਖੋਹ ਕੇ ਰੱਖਣਗੇ, ਉੱਥੇ ਟੰਗ ਤਲ ਜਾ ਕੇ ਉਹਨੇ। ਤੇ ਮੇਰੀ ਨੀਂਦ ਖੁੱਲੀ ਉਧਰੋਂ, ਮੈਂ ਨੀਂਦਰੇ ਚ ਤੇ ਉਧਰੋਂ ਡੱਬੇ ਪਿੱਛੇ ਚੂਹਾ, ਚੂਹੇ ਪਿੱਛੇ ਡੱਬਾ, ਮੈਂ ਚੂਹੇ ਦੇ ਪਿੱਛੇ ਪਿੱਛੇ।
ਵਾਹ ਵੇਖ ਲਿਆ, ਨਹੀਂ ਤਾਂ ਡੱਬਾ ਹੀ ਲੱਭੀ ਜਾਣਾ ਸੀ। ਮੈਂ ਆਪਾਂ ਕਹਿਣਾ ਡੱਬਾ ਪਤਾ ਨਹੀਂ ਕਿੱਧਰ ਗਿਆ, ਤੈਨੂੰ ਪੁੱਛਣਾ ਸੀ ਕਿੱਥੇ ਰੱਖਿਆ ਡੱਬਾ।
ਪਹਿਲਾਂ ਪੌਣੀ ਲੈ ਗਿਆ ਚੱਕ ਕੇ।
ਆਹੋ, ਪਹਿਲਾਂ ਇੱਕ ਪੌਣੀ ਲੈ ਕੇ ਚੱਕ ਕੇ। ਕੀ ਕਰੀਏ ਇਲਾਜ ਚੂਹੇ ਦਾ, ਸਮਝ ਨਹੀਂ ਆਉਂਦੀ ਮੈਨੂੰ, ਹਨਾ? ਤੇ ਧੁੱਪ ਵਾਹਵਾ ਲੱਗ ਚੁੱਕੀ ਆ। ਮੈਂ ਪੋਚਾ ਲਾਇਆ ਸੀ, ਮੈਨੂੰ ਲੱਗਦਾ ਮੇਰੇ ਪੋਚੇ ਦਾ ਕੋਈ ਫਾਇਦਾ ਨਹੀਂ।
ਕਿਹਾ ਸੀ ਮੈਂ ਅਸੀਂ ਸੌਖ ਤਾਂ ਗਿਆ ਵਾ।
ਤੇ ਮਿੱਟੀ ਦੀਆਂ ਚੱਪਲਾਂ ਲੈ ਕੇ ਚੜ ਗਿਆ ਹੁਣ। ਰਿਤੂ ਨੇ ਕੰਮ ਸ਼ੁਰੂ ਕਰਤਾ ਆਪਦਾ। ਚਲੋ ਜੀ, ਕਹਿੰਦੀ ਮੈਂ ਸਬਜ਼ੀ ਗਰਮ ਕਰਾਂ, ਹਨਾ?
ਰੋਟੀ ਖਾ ਕੇ ਫਿਰ ਨਹਾਉਣਾ ਨਾ। ਬਸ ਫ੍ਰੀ ਆ ਰੋਟੀ ਖਾ ਕੇ।
ਹਾਂ, ਆਪਾਂ ਰੋਟੀ ਖਾ ਕੇ ਫ੍ਰੀ ਆ।
ਹਾਂ, ਬਸ ਨਹਾ ਕੇ ਫਿਰ।
ਪਈ ਵੇਖ ਲਓ। ਤੇ ਮੈਨੂੰ ਨੀ ਪਤਾ ਕਦੋਂ ਤੱਕ ਕਿਹਾ ਵੀ ਮੈਂ ਨਹਾਉਣ ਲੱਗੀ ਆ, ਜਦੋਂ ਦੀ ਅਸੀਂ ਸਵੇਰ ਦੀ ਰੋਟੀ ਖਾਧੀ ਆ ਉਦੋਂ ਦਾ।
ਨਹਾ ਲਈ।
ਤੇ ਬਬਲ ਆਉਣ ਵਾਲਾ, ਮੈਂ ਉਹਨੂੰ ਡਿੱਕਿਆ ਨਹੀਂ ਆ, ਬੂਹਾ ਖੋਲ ਕੇ ਰੱਖਿਆ। ਉਹਨੇ ਰੋਟੀ ਖਾਣ ਆਉਣਾ ਵਾ ਦੁਪਹਿਰ ਦੀ। ਡੈਡੀ ਨੇ ਪਾਣੀ ਲਾਉਣ ਨੂੰ ਕਿਹਾ ਸੀ, ਮੈਂ ਇੱਧਰਲੀਆਂ ਖੇਲੀਆਂ ਨੂੰ ਕਹਿ ਕੇ ਗਿਆ, ਡੈਡੀ ਪਰਲੀ ਖੇਲੀਆਂ ਭਰੀ ਗਿਆ। ਮੈਂ ਇਹਨਾਂ ਨੂੰ ਕਿਹਾ ਸੀ ਤੇ ਉਹ ਉੱਧਰਲੇ ਭਰੀ ਗਿਆ, ਜਿਨ੍ਹਾਂ ਨੂੰ ਲੱਗਾ ਸੀ ਉਹਨਾਂ ਨੂੰ ਹੀ ਲਾਈ ਗਿਆ।
ਮੈਨੂੰ ਸਮਝ ਹੀ ਨੀ ਲੱਗੀ ਹੁਣ ਤੇ।
ਕਿਉਂ, ਤੂੰ ਅਲੱਗ ਕਿਹਾ ਸੀ, ਮੈਂ ਅਲੱਗ ਕਹਿ ਕੇ ਗਈ ਆ।
ਮੈਂ ਭਾਸ਼ਾ ਹੋਰ ਚ ਕਿਹਾ ਸੀ, ਤੂੰ ਹੋਰ ਚ ਕਿਹਾ ਸੀ।
ਤੂੰ ਕਿਹੜੀ ਭਾਸ਼ਾ 'ਚ ਕਿਹਾ ਸੀ?
ਮੈਂ ਇੰਗਲਿਸ਼ ਚ ਕਿਹਾ ਸੀ।
ਇੰਗਲਿਸ਼ 'ਚ ਕਿਹਾ ਸੀ।
ਤੂੰ ਕਿਹੜੀ ਚ ਕਹਿ ਗਈ ਸੀ?
ਨਹੀਂ, ਮੈਂ ਤਾਂ ਪੰਜਾਬੀ 'ਚ ਹੀ ਦੱਸ ਕੇ ਗਈ ਸੀ ਉਹਨੂੰ।
ਤੇ ਡੈਡੀ ਨੂੰ ਬਿਹਾਰ ਦੀ ਸਮਝ ਲੱਗ ਗਿਆ ਸੀ।
ਤੇ ਹੁਣ ਤਾਂ ਟੂਟੀ ਵੀ ਆਉਣੀ ਨੀ ਗੀ ਕੱਲ ਤੱਕ।
ਐਸੇ ਕਹਿਣਾ ਭਈਆ, ਭਈਆ ਹੀ ਕਹਿਣਾ ਸੀ ਨਾ। ਭਈਆ,
ਮੈਨੂੰ ਕੀ ਪਤਾ, ਤੈਨੂੰ ਜ਼ਿਆਦਾ ਪਤਾ।
भैया, ये वाली पैप उठा के ना इसमें रख देना।
ਅੱਛਾ।
ਹਿੰਦੀ ਮੈਨੂੰ ਵੀ ਨਹੀਂ ਆਉਂਦੀ।
ਜੇਬਾਂ ਮਾਰੀ ਜਾਂਦੀ ਆ, ਬੁੱਲ ਤੇ ਜੀ ਬੁੱਲ ਪਾਟ ਜਾਣੇ ਆ।
ਨਹੀਂ, ਸਹੀ ਆ ਤਾਂ।
ਸਹੀ ਨੀ ਗੇ, ਪਾਟੇ ਲੱਗਦੇ ਆ।
ਨਹੀਂ, ਸਹੀ ਆ।
ਤੈਨੂੰ ਕੱਲ ਕਿਹਨੇ ਕਿਹਾ ਸੀ ਰੰਗਲੀ ਦਾਤਣ ਮਾਰ?
ਨਹੀਂ, ਮੇਰਾ ਗਲਾ ਖਰਾਬ, ਮੈਨੂੰ ਟੇਸਟ ਹੀ ਨਹੀਂ ਹੁੰਦਾ ਕੋਈ ਚੀਜ਼ ਦਾ।
ਤੇ ਗਲੇ ਰੰਗਲੀ ਦਾਤਣ ਨਾਲ ਤੈਨੂੰ ਕਿਹਨੇ ਕਹਿਤਾ ਗਲਾ ਠੀਕ ਹੁੰਦਾ ਵਾ?
ਨਹੀਂ, ਉਹ ਤਾਂ ਮੈਂ ਉਹੀ ਦੰਦਾਂ ਤੇ ਮਾਰੀ ਸੀ ਤਾਂ।
ਮਲੱਠੀ ਹੋਵੇ ਫਿਰ ਤਾਂ ਚੱਲ ਮੰਨ ਵੀ ਲਵੇ ਬੰਦਾ।
ਮੱਠੀ ਕਿੱਥੋਂ ਲਿਆਈਏ? ਮੱਠੀ ਤਾਂ ਦੁਕਾਨ ਤੋਂ ਮਿਲੂ।
ਮਲੱਠੀ, ਮੱਠੀ ਨਹੀਂ, ਮਲੱਠੀ।
ਕੁਛ ਖਾਣ ਨੂੰ ਨਹੀਂ ਹੈਗਾ ਕੋਈ।
ਲੈ ਦੱਸ, ਕੋਈ ਹਾਲ ਨਹੀਂ।
ਹਾਲ ਤਾਂ ਕੋਈ।
ਹੁਣ ਤਾਂ ਮੈਨੂੰ ਆਂਦੀ ਮੈਂ ਗੋਲੀਆਂ ਖਾਧੀਆਂ ਵਾ ਤੇ ਮੈਂ ਕੁਛ ਖਾਣਾ ਨਹੀਂਗਾ।
ਤੇ ਕੋਕ ਨਹੀਂ ਪੀਣਾ ਸੀ ਮੈਂ।
ਬਾਕੀ ਖਾ ਸਕਦੀ ਆ?
ਬਾਕੀ ਚੱਲਣ ਦੇ।
ਠੀਕ ਆ।
ਆਹ ਹੀ ਲਿਆ ਦੇਣੀ ਮੈਨੂੰ।
ਖਲੋ ਜਾ, ਇਹਨੂੰ ਲਿਆ ਕੇ ਦਿੰਨੀ ਆ 36 ਪਕਵਾਨ।
ਕੀ?
36 ਹੋਈ ਆ ਪਕਵਾਨ ਇੰਨੇ।
ਹੈ।
ਰੀਤੂ ਤਾਂ ਆਪਦਾ ਕੰਮ ਨਿਬੇੜਨ ਲੱਗ ਗਈ ਆ। ਮੈਂ ਵੀ ਲਿਆਓ ਪੇਠਾ ਕੱਟਦੀ ਆ, ਕਟਿੰਗ ਕਰਦੀ ਆ ਪੇਠੇ ਦੀ, ਕਿਉਂਕਿ ਇਹਨੇ ਤਾਂ ਕੰਮ ਨਿਬੇੜ ਲਿਆ ਇੱਕ ਹਿਸਾਬ ਦਾ ਆਪਦਾ। ਭਾਂਡੇ ਚਾਹ ਧੋ ਲਏ ਆ ਤੇ ਮੇਰਾ ਕੰਮ ਰਹਿ ਗਿਆ ਵਾ। ਸੌਂ ਕੇ ਉੱਠੀ, ਬੌਂਦਲੀ ਵੇਖੀ।
ਨਹਾਉਣਾ ਮੈਂ ਫਿਰ।
ਪਾਣੀ ਦਿੱਤਾ ਰੱਖਣਾ ਵਾ?
ਹੈਂ?
ਰੱਖਣਾ ਪਾਣੀ ਦਿੱਤਾ?
ਤੂੰ ਅੱਗ ਬਾਲਣੀ ਆ?
ਮੈਂ ਹਲੇ ਨਹੀਂ ਬਾਲਣੀ, ਮੈਂ ਤਾਂ
ਤੂੰ ਪੁੱਛ।
ਤੈਨੂੰ ਕਹਿਣ ਲੱਗੀ ਆ ਜੇ ਪਾਣੀ ਤੱਤਾ ਰੱਖਣ ਲੱਗੀ, ਜਦੋਂ ਆਪਦਾ ਪਾਣੀ ਤੱਤਾ ਲਾ ਲਿਆ।
ਨਹੀਂ, ਮੈਂ ਤਾਂ ਫਿਰ ਇਹਦੇ ਨਾਲ ਨਹਾ ਲੈਣਾ। ਮੈਂ ਕਿਹਾ ਜੇ ਤੂੰ ਚੁੱਲ੍ਹੇ ਤੇ ਸਬਜ਼ੀ ਬਣਾਉਣੀ ਕਿਤੇ।
ਅੱਛਾ, ਨਹੀਂ, ਚੁੱਲ੍ਹੇ ਤੇ ਨਹੀਂ ਮੈਂ ਬਣਾਉਣੀ ਸਬਜ਼ੀ, ਮੈਂ ਤਾਂ ਅੰਦਰ ਹੀ ਬਣਾਉਣੀ।
ਨਹੀਂ, ਆਵੇ ਪਾਣੀ ਆਹ ਹੀ ਠੀਕ ਆ, ਮੈਂ ਤਾਂ ਨਹੀਂ ਨਹਾਉਣਾ।
ਮੈਂ ਕਿਹਾ ਕਿਤੇ ਪਾਣੀ ਅੱਗ ਮਚਾਉਣ ਲੱਗੀ ਤਾਂ ਮੈਂ ਕਿਹਾ ਪਾਣੀ ਆਪਦਾ ਕੱਢ ਕੇ ਤੇ ਫੇਰ ਪਾਣੀ ਪਤੀਲਾ ਰੱਖਦੀ ਉੱਤੇ ਦਿੱਤਾ।
ਇੰਨਾ ਹੀ ਅੱਬ ਨਹੀਂ ਹੋਣਾ। ਇੰਨਾ ਟਾਈਮ ਕੌਣ ਤੱਤਾ ਕਰੂ, ਕੌਣ? ਉਹਨਾਂ ਨੂੰ ਨਹਾ ਕੇ ਬਾਹਰ ਆ ਜਾਣਾ ਮੈਂ ਜਦੋਂ ਤੱਤਾ ਹੋਣਾ ਪਾਣੀ।
ਪਾਣੀ ਨੂੰ ਧੁੱਪੇ ਰੱਖੀ ਆ ਬਾਲਟੀ, ਧੁੱਪ ਕਿੱਥੇ, ਛਾਂ ਹੀ ਆ।
ਨਹੀਂ, ਠੀਕ ਆ ਪਾਣੀ, ਕੋਸਾ ਜਿਹਾ, ਇੰਨਾ ਵੀ ਨੀ ਗਾ ਠੰਡਾ ਨਹੀਂ ਹੈਗਾ।
ਰਹਿਣ ਤਾਂ ਵਾਹਵਾ ਟਿਕਿਆ ਅੰਦਰ। ਉਹ ਤੇ ਡੈਡੀ ਮੋਟੂ ਪਤਲੂ ਵੇਖੀ ਜਾਂਦੇ ਆ ਕਦੋਂ ਦਾ। ਪੈਪ ਤਾਂ ਇੱਥੇ ਮੁੜੀ ਪਈ ਤੇ ਕੀ ਪਾਣੀ ਉਹ ਲੱਗਾ ਹੋਣਾ।
ਹੂੰ।
ਪਾਈਪ ਭਾਵੇਂ ਮੁੜੀ ਪਈ। ਚਲੋ ਇਹ ਤੇ ਚੱਕ ਲਏ ਭਾਂਡੇ ਟੋਕਰੀ, ਚੱਲੇ ਅੰਦਰ।
ਕੱਪੜੇ ਤੈਅ ਲਾਉਣ ਵਾਲੇ ਪਏ ਜਿਹੜੇ ਹੈਗੇ।
ਤੇ ਕੱਪੜੇ ਤਾਂ ਲੱਗ ਹੀ ਜਾਣੇ ਤੇ ਮੈਂ ਸਬਜ਼ੀ ਇਕੱਠਾ ਫੋਨ ਚਾਰਜਿੰਗ ਲਾ ਕੇ ਆਪਦਾ। ਮੈਂ ਬਣਾਉਣ ਲੱਗੀ ਆ ਪੇਠਾ, ਸੌਰੀ, ਕੱਦੂ ਕਹਿਣ ਲੱਗੀ ਸੀ, ਪੇਠਾ। ਇਹ ਤੜਕਾ ਭੁੱਜਿਆ ਜਾਂਦਾ ਪਿਆ ਹਨਾ। ਤੇ ਚਲੋ ਮੈਂ ਤੜਕਾ ਭੁੰਨ ਲਈਏ ਚੰਗੀ ਤਰ੍ਹਾਂ। ਪੇਠਾ ਮੈਂ ਧੋ ਕੇ ਲਿਆਈ ਆ, ਪਹਿਲਾਂ ਕਟਿੰਗ ਵਟਿੰਗ ਕੀਤੀ ਆ। ਇਧਰ ਇਤਨਾ ਆਟਾ ਗੁੰਨ ਕੇ ਢਕਿਆ ਪਿਆ ਕਿਉਂਕਿ ਉਹਨੂੰ ਲੱਗੀ ਸੀ ਭੁੱਖ, ਹੁਣ ਲਾ ਕੇ ਫੇਰ ਪਰੌਂਠੇ ਖਾਦੇ। ਤੇ ਹੁਣ ਆਪ ਪਤਾ ਨੀ ਕਿੱਧਰ ਗਈ ਬਾਹਰ। ਭਾਂਡੇ ਧੋਣ ਵਾਲੇ ਕੀਤੇ ਪਏ ਆ। ਬਾਹਰ ਵੀ ਮੌਸਮ, ਮੈਂ ਉਹ ਪਾਣੀ ਡੋਲਿਆ, ਮੈਂ ਚਿੱਕੜ ਵੱਜ ਗਿਆ ਹੋਣਾ। ਤੇ ਰਹਿਮਤ ਗਿਆ ਬਾਹਰ ਤੇ ਮੈਨੂੰ ਆਇਆ ਵੀ ਹੁਣ ਤਾਂ ਮੈਂ ਸਬਜ਼ੀ ਪਾਣੀ ਬਣਾ ਕੇ ਫ੍ਰੀ ਹੋ ਜਾ। ਓਕੇ, ਨਹਾ ਨੂੰ ਕੇ ਵਿਹਲੇ ਹੋਏ ਸੀ, ਰਾਤ ਨੂੰ ਵੀ ਨਵਾਇਆ ਸੀ। ਮੌਸਮ ਚੇਂਜ ਹੁੰਦਾ ਜਾਂਦਾ ਹਨਾ, ਯਾਨੀ ਸ਼ਾਮਾਂ ਦਾ ਟਾਈਮ ਹੋ ਚੱਲਿਆ, ਬੱਦਲਵਾਈ ਹੋ ਗਈ ਇੱਕ ਹਿਸਾਬ ਦੀ, ਮੱਠੀ ਮੱਠੀ ਧੁੱਪ ਰਹਿ ਗਈ ਹੁਣ ਤਾਂ। ਚਲੋ ਸਬਜ਼ੀ ਵੇਨੇ ਆ।